ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗੇ ਜੀ ਆਪਾਂ ਅੱਜ ਵਾਲੀ ਵੀਡੀਓ ਸ਼ੁਰੂ ਕਰਨ, ਥੋੜਾ ਲੇਟ ਹੀ ਸ਼ੁਰੂ ਕਰਨ ਲੱਗੇ ਹਾਂ, ਟਾਈਮ 4 ਵਜਣ ਵਾਲੇ ਆ। ਤੇ ਆਪਾਂ ਸੂਟ ਥੋੜਾ ਰੈਡੀ ਕਰ ਲਿਆ, ਹਜੇ ਘੇਰਾ ਵੀ ਰੈਡੀ ਨਹੀਂ ਹੋਇਆ। ਜਿਹੜਾ ਵਿਚਲਾ ਆਹ ਵਾਲਾ ਪੱਤੀਆਂ ਦੇ ਤੇ ਜਿਹੜਾ ਆਹ ਹੋਰ ਆਪਾਂ ਡਿਜ਼ਾਈਨ ਜਿਹਾ ਪਾਉਣੇ ਆਹ ਵਾਲਾ, ਜਿਵੇਂ ਆਹ ਪਾਇਆ ਮੈਂ, ਇਹ ਤੇ ਟਾਈਮ ਲੱਗਦਾ ਗਾ। ਆਹ ਜਿਹੜੇ ਦੂਜੇ ਫਲਾਵਰ ਆ ਇਹਨਾਂ ਤੇ ਨਹੀਂ ਟਾਈਮ ਲੱਗਦਾ, ਪੱਤੀਆਂ ਤੇ ਤੇ ਆਹ ਜਿਹੜਾ ਡਿਜ਼ਾਈਨ ਪਾਉਣੇ ਇਹਨਾਂ ਦਾ ਟਾਈਮ ਲੱਗਦਾ। ਤੇ ਐਵੇਂ ਬਣ ਗਿਆ। ਆਹ ਡਿਜ਼ਾਈਨ ਪਾਉਣਾ ਹਜੇ, ਇੱਕ ਇੱਥੇ ਪਾਉਣਾ, ਇੱਥੇ ਪਾਉਣਾ, ਫਿਰ ਖੜੀ ਹੋਊਗੀ। ਫਿਰ ਥੋੜਾ ਜਿਹਾ ਰਹਿ ਗਿਆ ਜਿਹੜਾ ਕੱਲ੍ਹ ਨੂੰ, ਇਹੀ ਕੱਲ੍ਹ ਨੂੰ ਆਹੀ ਹੋਊਗਾ ਇੰਨਾ, ਹਜੇ ਗਲੇ ਤੇ ਹਜੇ ਆਪਾਂ ਪਹੁੰਚੇ ਨਹੀਂ। ਤੇ ਬਾਕੀ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਹੁੰਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ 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 ਕਰਿਆ ਕਰੋ ਤੇ ਵੀਡੀਓ ਨੂੰ ਕਰਿਆ ਕਰੋ ਫੁੱਲ। ਤੇ ਬਸ ਲੱਗੇ ਪਏ ਆ ਜੀ, ਹੌਲੀ ਹੌਲੀ ਕਰ ਲਾਂਗੇ। ਬਾਕੀ ਕੱਲ੍ਹ ਵਾਲੀ ਵੀਡੀਓ ਤੇ ਬਹੁਤ ਸੋਹਣੇ ਸੋਹਣੇ
ਪਾਪੇ ਨੂੰ ਗਈ ਨੂੰ ਮੰਮੀ ਅੱਜ ਤੀਜਾ ਦਿਨ ਹੋ ਗਿਆ ਨਾ।
ਬਹੁਤ ਸੋਹਣੇ ਸੋਹਣੇ ਕਮੈਂਟ ਆਏ ਜੀ ਕੱਲ੍ਹ ਵਾਲੀ ਵੀਡੀਓ ਤੇ। ਹਾਂ, ਪਾਪੇ ਨੂੰ ਤੀਜਾ।
ਪਾਪੇ ਨੇ 4 ਦਿਨਾਂ ਦਾ ਗਿਆ।
ਤੇਰਾ ਜੀ ਨਹੀਂ ਲੱਗਦਾ ਜੀ?
ਹੂੰ।
ਲਓ ਜੀ, ਬਸ ਲੱਗੇ ਪਏ ਆ। ਹਜੇ ਮੈਂ ਕੱਪੜੇ ਕੁੱਪੜੇ ਤੈਅ ਲਾਉਣੇ, ਕੱਲ ਵੀ ਨਹੀਂ ਲੱਗੇ ਮੈਥੋਂ ਕੱਪੜੇ ਤੈਅ। ਫਿਰ ਮੈਂ ਅੱਜ ਸਵੇਰੇ ਜਦੋਂ ਜਸ਼ਨ, ਅੱਜ ਮੈਂ ਸੁਨੇਹਾ ਜ਼ਿਆਦਾ ਹੀ ਸੁਨੇਹਾ ਉੱਠੀ ਸੀ ਕਿਉਂਕਿ ਮੋਟਰ ਛੱਡਣੀ ਸੀਗੀ। ਤੇ ਫਿਰ ਅੱਜ ਮੈਂ ਸਵੇਰੇ ਜਸ਼ਨ ਦੀ ਵਰਦੀ ਪ੍ਰੈਸ ਕਰੀ ਜਦੋਂ, ਉਦੋਂ ਸਾਰੇ ਕੱਪੜੇ ਤੈਅ ਲਾਏ। ਬਸ ਇਹ ਲੱਗੇ ਪਏ ਆ ਬਾਕੀ ਸੋਹਣੇ ਸੋਹਣੇ।
2 ਤਰੀਕ ਦੀ ਛੁੱਟੀ, 1 ਦੀ ਸ਼ਾਇਦ ਤੱਕ ਹੋਵੇ।
2 ਨੂੰ ਨਾਲੇ ਤਾਂ ਦੁਸਹਿਰਾ ਹੈ, ਨਾਲੇ ਗਾਂਧੀ ਜੀ ਦਾ ਬਰਥਡੇ ਤੇ ਬਰਥਡੇ।
ਤੇ ਮੈਡਮ ਵਰਤ 1 ਤਰੀਕ ਨੂੰ ਰੱਖਣ।
ਇੱਕ ਨੂੰ ਫਿਰ ਰੱਖਿਆ, ਵਰਤ 18 ਦੇ ਆ।
ਹਾਂ, ਪਤਾ ਨਹੀਂ, 1 ਨੂੰ ਵੀ ਹੋ ਸਕਦੀ ਹੈ ਛੁੱਟੀ।
ਹੋਰ ਹੋਣਗੇ ਪੁੱਤ ਕਾਸੇ ਦੇ ਵਰਤ।
5 ਤਰੀਕ ਨੂੰ ਸੈਕਿੰਡ ਸੈਚਰਡੇ। ਛੁੱਟੀਆਂ ਹੀ ਆ ਇਸ ਮਹੀਨੇ 'ਚ ਵਾਲੀਆਂ।
ਦੀਵਾਲੀ ਵੇਲੇ ਉਹ ਵਾਹਵਾ ਆਉਣਗੀਆਂ ਚਾਰ ਪੰਜ ਛੁੱਟੀਆਂ ਹੁਣ ਇਕੱਠੇ। ਓਕੇ। ਲੋ ਜੀ, ਬਸ ਲੱਗਦੇ ਆ ਕੰਮ ਧੰਦੇ। ਬਸ ਇੱਕ ਫੁੱਲ ਜਿਹਾ ਹੋਰ ਪਾਉਂਗੀ, ਉਹ ਫੁੱਲ ਪਾ ਕੇ ਬਸ ਫਿਰ ਕੰਮ ਧੰਦੇ ਸਟਾਰਟ ਕਰਦੇ ਆ। ਮੌਸਮ ਅੱਜ ਆਏ ਹੋਇਆ ਪਿਆ ਜੀ ਵੀ ਹੁਣ ਵੀ ਮੀਂਹ ਆਇਆ, ਹੁਣ ਵੀ ਮੀਂਹ ਆਇਆ, ਆਏ ਹੋਇਆ। ਭੋਰਾ ਵੀ ਧੁੱਪ ਹੈ ਨਹੀਂ। ਇੱਕ ਤਾਂ ਨਾ ਜੇ ਤਾਂ ਦੂਜਾ ਸਟੈਂਡ ਹੋਵੇ, ਉਹਦੇ ਨਾਲ ਤਾਂ ਲੋਟ ਆ ਜਾਂਦਾ, ਇਹ ਥੋੜਾ ਜਿਹਾ ਇਹਦੇ ਨਾਲ ਔਖਾ ਹੋ ਜਾਂਦਾ, ਪਰ ਟਾਈਮ ਪਾਸ ਤਾਂ ਹੈ। ਮੈਨੂੰ ਆਏਂ ਹੈ ਜੀ, ਚਲੋ ਜੇ ਕੇਰਾਂ ਹੱਥ ਜਿਹਾ ਖੁੱਲ ਗਿਆ ਹਨਾ, ਫੇਰ ਲੈ ਆਵਾਂਗੇ। ਹਜੇ ਕੇਰਾਂ ਆਪਾਂ ਅਣਜਾਣ ਆ, ਪਹਿਲਾ ਸੂਟ ਆ ਆਪਣਾ, ਐਵੇਂ ਲਿਆ ਕੇ ਕੀ ਕਰਨਾ ਹਨਾ। ਕੇਰਾਂ ਵਧੀਆ ਹੱਥ ਜਿਹਾ ਖੁੱਲ ਜਾਊਗਾ, ਫੇਰ ਲੈ ਆਵਾਂਗੇ ਦੂਜਾ ਸਟੈਂਡ।
ਲਓ ਜੀ, ਆਪਾਂ 4:30 ਦਾ ਟਾਈਮ ਹੋ ਗਿਆ, ਜਸ਼ਨ ਦੀ ਵਰਦੀ ਪਾਤੀ ਧੋ ਕੇ ਤੇ ਫਿਰ ਚੱਕਦੇ ਆ ਭਾਂਡੇ। ਕਿਰਾ ਮੈਂ ਕੱਦੂ ਲੈ ਕੇ ਆਉਣੀ ਆ। ਵਰਦੀ ਪਾਤੀ ਆਪਾਂ ਧੋ ਕੇ, ਕੱਦੂ ਲੈ ਆਗੇ। ਮੰਮੀ ਹੋਰਾਂ ਨੇ ਪਾਤਾ ਨੀਰਾ ਚਾਰਾ, ਪਸ਼ੂ ਬੰਨੀ ਜਾਂਦੇ ਆ। ਟਾਈਮ 5 ਵੱਜਣ ਵਾਲੇ ਆ ਤੇ ਹਜੇ ਵੀ ਖੁਰਨੀਆਂ ਤੇ ਧੁੱਪ ਹੈ। ਭੈਣ ਜੀ, ਇੰਨਾ ਨੀਰਾ ਖਾ ਲੇਂਗੀ? ਹੁਣ ਤਾਂ ਬਹੁਤ ਖਾਂਦੀ ਆ ਜੀ। ਆ ਆਪਣੇ ਚਾਰ ਜੀ ਨਾਲ ਨਾ ਵਧੀਆ ਸੋਹਣੀ ਹੋ ਗਈ, ਪਹਿਲਾਂ ਤਾਂ ਬਾਹਲੀ ਲਿੱਸੜ ਜੀ ਹੋ ਗਈ ਸੀਗੀ। ਲਓ ਜੀ, ਮੰਮੀ ਹੋਰੇ ਬੰਨੀ ਜਾਂਦੇ ਪਸ਼ੂ ਤੇ ਸ਼ੇਰੂ ਐਂਡ ਜਿੰਮੀ। ਜਸ਼ਨ ਕਿੱਧਰ ਗਿਆ? ਜਸ਼ਨ ਆਪਣਾ ਵਗ ਗਿਆ ਪਿੰਡ। ਦੇਖੋ ਕਿੰਨਾ ਜ਼ਿਆਦਾ ਬੂਰ ਚੱਕ ਲਿਆ ਫੇਰ। ਪੇਂਦੂ ਬੇਰੀ ਆਪਣੀ ਜਮਾਂ ਡੱਟੀ ਪਈ ਹੈ। ਇੰਨੀਆਂ ਮਖਿਆਲ ਦੀਆਂ ਮੱਖੀਆਂ ਆਉਂਦੀਆਂ ਤੇ ਬਹੁਤ ਜ਼ਿਆਦਾ। ਚਲੋ ਜੀ, ਆਪਾਂ ਲਿਆਈਏ। ਲਓ ਜੀ, ਆਪਾਂ ਕੱਦੂ ਲਿਆਈਏ ਤੇ ਸੂਟ ਦਾ ਕੁਛ ਕੁ ਕੰਮ ਨਿਬੜ ਗਿਆ ਜੀ। ਹੌਲੀ ਹੌਲੀ ਨਿਬੜਦਾ, ਥੋੜਾ ਜਿਹਾ ਜਿੱਲਾ ਕੰਮ ਹੁੰਦਾ। ਇੱਕ ਆਪਣੇ ਕੋਲੇ ਉਹ ਦੂਜਾ ਨਹੀਂ, ਦੂਜਾ ਹੈ ਨਹੀਂ, ਉਹ ਹੁੰਦਾ ਨਾ ਜਿਹੜਾ ਅੱਡਾ, ਉਹ ਹੈ ਨਹੀਂਗਾ। ਉਹਦੇ ਨਾਲ ਤਾਂ ਕਿਉਂ ਉਹਦੇ ਨਾਲ ਐ ਹੁੰਦਾ ਵੀ ਕੱਪੜਾ ਕੁੱਪੜਾ ਨਹੀਂ ਵਿੱਚ ਆਉਂਦਾ। ਇਹਦੇ ਨਾਲ ਫਰੇਮ ਜੇ ਨਾਲ ਨਾ ਥੱਲੋਂ ਕੱਪੜਾ ਆ ਜਾਂਦਾ, ਕਈ ਵਾਰੀ ਪਤਾ ਨਹੀਂ ਲੱਗਦਾ। ਫਿਰ ਧਾਗਾ ਕੱਢੀਦਾ, ਫਿਰ ਦੁਬਾਰੇ ਸ਼ੁਰੂ ਕਰੀਦਾ। ਕੱਦੂ, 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 ਅੱਜ ਕੱਦੂ ਬਣਾਵਾਂਗੇ। ਕੱਦੂ ਤਾਂ ਬਹੁਤ ਹੋਣਗੇ ਜੀ। ਹੁਣ ਤਾਂ ਨਵੀਆਂ ਬੱਲਾਂ ਦੀਆਂ ਵੀ ਉਹ ਲਗਰਾਂ ਦੀਆਂ ਜਿਹੜੀਆਂ ਚੱਕ ਲਈਆਂ ਤੇ ਜਿਹੜੇ ਪਹਿਲਾਂ ਵਾਲੀਆਂ ਪੁਰਾਣੀਆਂ ਉਹਨਾਂ ਦੇ ਸੁੱਕੀ ਜਾਂਦੇ ਆ। ਬਸ ਆਹ ਤੇ ਆ ਗਿਆ ਲੈ, ਦੂਰ ਜਾਣ ਦੀ ਲੋੜ ਹੀ ਨਹੀਂ ਪਈ। ਕੱਚਾ ਹੀ ਹੈ, ਛੋਟਾ ਹੀ ਧਰਾਂਗੇ। ਅੱਜ ਤਾਂ ਮੈਂ ਕਰਦ ਵੀ ਨਹੀਂ ਲਿਆਈ। ਟੁੱਟੇਗਾ ਭਰਾਵਾ ਕਿ ਨਹੀਂ? ਆਹ ਤੇ ਹੈਗਾ ਜੀ ਵਾਧੂ ਆਪਾਂ ਨੂੰ। ਹੁਣ ਕਿਹੜਾ ਭਾਂਡੇ ਚੱਕਦੀ ਹਾਂ, ਭਾਂਡੇ ਚੱਕ ਕੇ ਜਾਂ ਪਹਿਲਾਂ ਦਾਲ ਚੀਰ ਲੂੰ, ਭਾਂਡੇ ਫੇਰ ਚੱਕ ਲੂੰ, ਕਿਉਂਕਿ ਜਦੋਂ ਕੱਦੂ ਨੂੰ ਝੇੜਦੇ ਆ ਨਾ, ਫਿਰ ਨਾ ਹੋਰ ਹੀ ਹੱਥ ਕਾਲੇ ਜਿਹੇ ਹੋ ਜਾਂਦੇ, ਤੇ ਜਦੋਂ ਭਾਂਡੇ ਭੂੰਡੇ ਮਾਂਜਦੇ ਆ ਫਿਰ ਸਹੀ ਹੋ ਜਾਂਦੇ। ਬਸ ਜੀ, ਥੋੜਾ ਜਿਹਾ ਹੋ ਤਾਂ ਲੇਟ ਗਈ ਅੱਧਾ ਘੰਟਾ ਮੈਂ। ਅੱਗੇ 4 ਵਜੇ ਲੱਗ ਜਾਂਦੀ ਸੀ ਕੰਮ, ਅੱਜ 4:30 ਹੋ ਗਏ। ਤੇ ਕੱਪੜੇ ਆਪਣੇ ਤੈਅ ਲਾਉਣ ਵਾਲੇ ਪਏ ਆ, ਉਹ ਨਹੀਂ ਛੇੜਦੀ ਹੁਣ ਮੈਂ, ਉਹ ਤਾਂ ਜਾਂ ਤਾਂ ਆਥਣੇ ਲਾਉਂਗੀ ਜਾਂ ਸਵੇਰੇ। ਕੁਛ ਕੁ ਤਾਂ ਉਹਨਾਂ ਚੋਂ ਚੱਕ ਕੇ ਪਾਈ ਲਵਾਂਗੇ ਆਥਣੇ ਨਹਾ ਨੂਹ ਕੇ। ਲਓ ਜੀ, ਮੰਮੀ ਫਿਰ ਸਿੱਟੀ ਜਾਂਦੇ ਗੋਹਾ। ਬਸ ਆਪਾਂ ਭਾਂਡੇ ਫੇਰ ਹੀ ਚੱਕੂ, ਪਹਿਲਾਂ ਚੀਰਦੇ ਹਾਂ ਕੱਦੂ। ਜਸ਼ਨ ਆਪਣਾ ਜਾ ਵੜਿਆ। ਖਾ ਲਓ ਭਾਈ।
ਇਸ ਵੇਲੇ ਤਾਂ ਜੀ ਹੁਣ ਜਮਾਂ ਰੇਤਾ ਮਿੱਟੀ, ਬਾਕੀ ਕੋਈ ਜਵਾਕ ਹੈ ਨਹੀਂ, ਜਮਾਂ ਨਹੀਂ ਖਲਿਆਰਾ ਪੈਂਦਾ। ਬਾਕੀ ਮੈਂ ਹੱਥ ਨੇ ਝਾੜੂ ਲਾਉਂਦੀ ਵੀ ਨਹੀਂ ਹੁੰਦੀ, ਵਧੀਆ ਪਿਆ ਗਾ। ਹੱਥ ਨੇ ਨਹੀਂ ਮੈਂ ਝਾੜੂ ਲਾਇਆ, ਅੱਗੇ ਤਾਂ ਕਦੇ ਮੈਂ ਲਾ ਦਿੰਦੀ ਸੀ, ਹੁਣ ਤਾਂ ਬਹੁਤ ਟਾਈਮ ਹੋ ਗਿਆ, ਹੋ ਗਏ ਹੋਣਗੇ 6-7 ਮਹੀਨੇ ਹੱਥ ਨੇ ਨਹੀਂ ਮੈਂ ਲਾਉਂਦੀ ਹੁੰਦੀ। ਵਧੀਆ ਪਿਆ ਹੁੰਦਾ ਜੀ, ਐਵੇਂ ਤਾਂ ਨਹੀਂ ਉਹ ਕਰਨਾ। ਤੇ ਸੂਟ ਵਾਲਾ ਕੰਮ ਆਪਾਂ ਨਿਮੇੜ ਕੇ ਸੂਟ ਕੇਰਾਂ ਅਲਮਾਰੀ 'ਚ ਧਰਤਾ ਤੈਅ ਲਾ ਕੇ, ਤੇ ਫੇਰ ਆਪਾਂ ਕੱਲ੍ਹ ਨੂੰ ਫੇਰ ਕੱਢਾਂਗੇ, ਕਿਉਂਕਿ ਬਾਹਰ ਤਾਂ ਹੋਰ ਹੀ ਲੱਗ ਜਾਂਦੇ ਜੀ ਹੱਥ ਜੇ। ਚਲੋ ਆਪਾਂ ਉਹ ਪਏ ਆ ਕੱਪੜੇ ਦੇਖੋ ਇੰਨੇ ਲੌਂਕੀ ਜਾਂਦੇ। ਲਓ ਜੀ, ਆਪਾਂ ਬਣਾਉਣ ਲੱਗੇ ਦਾਲ ਸਬਜ਼ੀ। ਬਸ ਐਵੇਂ ਹੀ ਲਾਵਾਂਗੇ ਤੜਕਾ, ਨਾ ਤਾਂ ਜੀਰਾ ਘਰੇ ਨਾ ਲਸਣ ਹੈ। ਵਧੀਆ ਬਣਦੀ ਹੈ ਜੀ ਐਂ ਵੀ, ਜਮਾਂ ਉਹ ਕਰਕੇ ਨਾ ਪਾਣੀ ਸੁਕਾ ਕੇ ਫੇਰ ਦੁੱਧ ਪਾ ਲਈਦਾ ਤੇ ਵਧੀਆ ਸੰਘਣੀ ਸੰਘਣੀ ਬਹੁਤ ਵਧੀਆ ਬਣ ਜਾਂਦੀ ਹੈ, ਮਲਾਈ ਵਰਗੀ ਦਾਲ ਬਣ ਜਾਂਦੀ ਹੈ। ਬਣ ਵੀ ਉਹਦੀ ਜਾਊਗੀ ਜੀ ਅੱਧੇ ਗਲਾਸ ਪਾਣੀ ਦੇ ਨਾਲ ਨਾ, ਤੇ ਮਿੰਟੋ ਮਿੰਟ ਹੀ ਬਣ ਜਾਂਦੀ ਹੈ। ਸਬਜ਼ੀ ਆਪਾਂ ਧੋ ਲਈ ਸੀਗੀ। ਹੁਣ ਆਏ ਜੇ ਹੋਇਆ ਪਿਆ ਜੀ ਸੂਟ ਸਿਆ ਵੀ ਦਵਾ ਦਵਾ ਰੈਡੀ ਹੋ ਜੇ ਤਾਂ ਸਿਉਂ ਲਾ ਮੈਂ। ਜੋ ਐ ਹੋ ਜਾਂਦਾ ਹਨਾ, ਜਦੋਂ ਨਵਾਂ ਸੂਟ ਜਿਹਾ ਉਹ ਹੋ ਜੇ ਵੀ ਤਿਆਰ ਹੋ ਕੇ ਪਾ ਕੇ ਦੇਖ ਲਈਏ ਹਨਾ ਵੀ ਕਿਵੇਂ ਦਾ ਲੱਗੂਗਾ ਪਾ ਵੀ ਹਨਾ, ਰੈਡੀ ਕਰਿਆ ਵੀ ਸੋਹਣਾ ਲੱਗੂਗਾ ਕਿਵੇਂ ਲੱਗੂਗਾ ਹਨਾ, ਐਂ ਜੇ ਹੋ ਜਾਂਦਾ। ਤੇ ਬਾਕੀ ਆਪਾਂ ਮੈਂ ਨਾ ਉਹ ਹੈ ਕਾਹਲ ਨਾਲ ਨਹੀਂ ਰੈਡੀ ਕਰਦੀ, ਹੌਲੀ ਹੌਲੀ ਰੈਡੀ ਕਰਦੀ ਆ ਵਧੀਆ ਸਫਾਈ ਜੀ ਨਾਲ। ਮੈਂ ਕਿਹਾ ਭਲਾ ਦੀ ਦਿਨ ਇੱਕ ਅੱਧਾ ਵੱਧ ਲੱਗ ਜੇ, ਪਰ ਵਧੀਆ ਸਫਾਈ ਨਾਲ ਰੈਡੀ ਕਰੂੰਗੀ, ਫਾਹਾ ਜਿਹਾ ਨਹੀਂ ਵੜਦੇ। ਲੋ ਸਬਜ਼ੀ ਆਪਣੀ ਹੁਣ ਬਣ ਜੂਗੀ, ਬਸ ਫਿਰ ਸਾਰਾ ਤਾਂ ਨਹੀਂ ਹੋਣਾ। ਬਾਕੀ ਕੱਲ ਭੈਣ ਭਰਾਵਾਂ ਦੇ ਇੰਨੇ ਸੋਹਣੇ ਸੋਹਣੇ ਕਮੈਂਟ ਆਏ ਵਧੀਆ। ਕਈ ਭੈਣਾਂ ਤਾਂ ਕਹਿੰਦੀਆਂ ਦੀਦੀ ਬੁਟੀਕ ਖੋਲ ਲਓ। ਬੁਟੀਕ ਉਹ ਹੈ ਜੀ, ਪੈਸਾ ਬਹੁਤ ਚਾਹੀਦਾ, ਪਹਿਲਾਂ ਪੈਸਾ ਲਾਉਣਾ ਪੈਂਦਾ ਹੈ, ਫੇਰ ਚੱਲਦਾ। ਚਲੋ ਦੇਖਾਂਗੇ ਕੋਈ ਨਾ, ਜਦੋਂ ਇੰਨੇ ਜੋਗੇ ਹੋ ਗਏ ਉਦੋਂ ਉਦੋਂ ਚਲਾ ਲਾਂਗੇ ਕੰਮ। ਕੇਰਾਂ ਤਾਂ ਆਪਾਂ ਮਾੜੇ ਮੋਟੇ ਵਾਲੇ ਹੀ ਹੈ। ਚਲੋ ਜੀ, ਚੱਕ ਦੀਏ ਟੈਂਡ ਫੋੜੀ, ਧੋ ਕੇ ਲਿਆਈਏ ਆਪਣੀ ਬੋਟੀ।
ਜੇ ਲਸਣ ਲਈ ਫਿਰ ਗਰਮ ਹੋ ਜਾਣਾ।
ਲੈਣੀ ਸੀ।
ਮੇਰੇ ਕੋਲ ਤਾਂ ਨਹੀਂ ਸੀ, ਮੈਂ ਤਾਂ ਫਿਰ ਟੱਕਰ।
ਕਿੱਥੇ ਕੁ ਟੱਕਰਿਆ ਸੀ? ਲਸਣ ਬਿਨਾਂ ਦਾਲ ਨਹੀਂ ਵਧੀਆ ਬਣਦੀ। ਮੈਂ ਕੱਦੂ ਕੱਦੂ ਦੀ ਦਾਲ ਜਿਵੇਂ ਸਬਜ਼ੀ 'ਚ ਪਾ ਲਈ, ਆਲੂਆਂ 'ਚ ਪਾ ਲਈ।
ਕੱਦੂ ਕਰਾਇਆ ਬਣ ਜਾਂਦਾ। ਹੁਣ ਹੁੰਦੀ ਹੈ ਤਾਂ 100 ਰੁਪਈਆ।
ਜਿੱਥੇ ਬੈਠਣਾ ਨਾ ਉੱਥੇ ਗਿੱਲਾ ਕਰਤਾ। ਮੈਂ ਬੈਠੂਗਾ ਦੇਖਿਆ। ਕਿਹੜਾ ਆ?
ਹੋਰ।
ਬੋਲ ਤਾਂ ਦਿਆ ਕਰ।
ਹੂੰ।
ਸੌਰੀ। ਲਓ ਜੀ, ਬਸ ਧਾਰਾਂ ਕੱਢਦੇ ਆ, ਸਬਜ਼ੀ ਆਪਣੀ ਬਣ ਗਈ। ਧਾਰਾਂ ਕੱਢ ਕੇ ਬਸ ਫਿਰ ਉਹੀ ਕੰਮ ਕਰ ਦੁੱਧ ਵਾਸਤੇ ਸਾਮਾ ਸਮਾਈ ਲੜ ਪੋ ਲੜ ਪੋ। ਆ ਜਾਓ, ਸਿੰਘ ਵੀ ਵਾਲੇ ਭੈੜੇ ਹੁੰਦੇ। ਲਓ ਜੀ, ਧਾਰਾਂ ਆਪਾਂ ਕੱਢ ਲਏ ਤੇ ਸਬਜ਼ੀ 'ਚ ਦੁੱਧ ਪਾਤਾ, ਮਾੜਾ ਜਿਹਾ ਉਬਾਲਾ ਆ ਜਾਣ ਫਿਰ ਲਾਵਾਂਗੇ। ਤੇ ਇੱਧਰ ਆਪਣਾ ਧਾਰਾਂ ਵਾਲਾ ਕੰਮ ਕੇਰਾਂ ਗਾਈਆਂ ਦੀ ਨਿਕਲ ਗਈ ਤੇ ਇੱਕ ਝੋਟੀ ਦੀ ਨਿਕਲ ਗਈ, ਮੈਂਸ ਦੀ, ਇੱਕ ਦੀ ਰਹਿ ਗਈ, ਮੰਮੀ ਕੱਢੀ ਜਾਂਦੇ ਆ। ਤੇ ਜਿਹੜਾ ਦਿਨ ਵਾਲਾ ਦੁੱਧ ਆਪਣਾ ਗਰਮ ਹੋ ਗਿਆ, ਬਸ ਇਹ 'ਚ ਥੋੜ੍ਹਾ ਜਿਹਾ ਹੋਰ ਪਾਵਾਂਗੇ। ਉਹ ਦੂਜੀ ਮਾਂ ਝੋਟੀ ਦਾ ਜਿਹੜੀ ਤੇ ਮੰਮੀ ਧਾਰ ਕੱਢੀ ਜਾਂਦੇ ਆ। ਤੇ ਮੰਜੇ ਮੁੰਜੇ ਕੱਢਦੀ ਆ ਮੈਂ, ਫਿਰ ਆਟਾ ਗੁੰਨਦੀ ਆ। ਇਹਦੀ ਚਾਰ ਜਸ਼ਨ ਦੇ ਡੈਡੀ ਨੇ ਪਾਤਾ ਅੱਜ ਇੱਥੇ। ਐਂ ਖਿਲਾਰ ਦਿੰਦੇ ਹੁੰਦੇ ਆ ਜੀ, ਹਦਾ ਨਾ ਮੁਸਕ ਜੀ ਜਿਹੜੀ ਖੱਟੀ ਜੀ ਸਮੈਲ ਹੁੰਦੀ ਹੈ, ਨਾਲੇ ਜਿਹੜਾ ਗਰਮ ਜਿਹਾ ਹੁੰਦਾ ਠੰਡਾ ਹੋ ਜਾਂਦਾ ਤੜਕੇ ਨੂੰ। ਬਸ ਹੁਣ ਇੱਥੋਂ ਇਕੱਠਾ ਕਰਕੇ ਤੜਕੇ ਪਾ ਦਾਂਗੇ। ਤੇ ਮੰਮੀ ਕੱਢੀ ਜਾਂਦੇ ਆ ਇਹਦੀ ਧਾਰ, ਬਸ ਕੱਢ ਲਈ ਲਗਭਗ। ਬਸ ਜੀ ਆਟਾ ਕੋਟਾ ਗੁੰਨਦੇ ਆ। ਤੇ ਬੱਦਲਵਾਈ ਕਰ ਰੱਖੀ ਰੱਬ ਨੇ ਪੂਰੀ ਜੀ, ਦੁਬਾਰੇ ਫੇਰ ਬੁਰਾ ਹਾਲ ਕਰ ਰੱਖਿਆ ਵੀ ਨਾ। ਇੱਧਰਲੇ ਪਾਸੇ ਕੇਰਾਂ ਬਹੁਤ ਕੱਲ੍ਹ ਦਾ ਲੱਗਿਆ ਗੇੜੇ ਖਾਣ, ਬਹੁਤ ਜ਼ਿਆਦਾ ਬਣ ਗਿਆ ਸੀ, ਹੁਣ ਇੱਧਰਲੇ ਪਾਸੇ ਜਮਾਂ ਐ ਕਾਲਾ ਹੋਇਆ ਪਿਆ। ਤੇ ਹੁਣ ਤਾਂ ਵੀ ਹਨਾ ਜੀਰੀਆਂ ਝੋਨੇ ਖਰਾਬ ਕਰੂਗਾ, ਕਿਉਂ ਰੱਬ ਵੈਰੀ ਬਣਿਆ। ਹੁਣ ਤਾਂ ਜੀ ਨਾ ਹੀ ਆਵੇ ਬਸ, ਜਮਾਂ ਹੱਥ ਖੜੇ ਕਰਾ ਰੱਖਿਆ। ਲੋ ਜੀ, ਬਸ ਇਹ 'ਚ ਹੋਰ ਪਾ ਦੇਣਗੇ ਮੰਮੀ ਤੇ ਮੈਂ ਕੋਲੇ ਬਹਿ ਕੇ ਗੁੰਨਦੀ ਹਾਂ ਆਟਾ, ਕੇਰਾਂ ਸਬਜ਼ੀ ਲਾਹ ਲਿਆਵਾਂ। ਤੇ ਸੂਰਜ ਦੇਵਤਾ ਲਾਲ ਲਾਲ ਆ, ਕਿਵੇਂ ਲਾਲੀ ਹੈ, ਸੰਤਰੀ ਸੰਤਰੀ ਰੰਗ ਦੇ ਹੈ। ਚਲੋ ਜੀ, ਆਪਾਂ ਗੁੰਨ ਲਈਏ ਆਟਾ।
ਲਓ ਜੀ, ਆਟਾ ਕੋਟਾ ਗੁੰਨਤਾ ਆਪਾਂ ਤੇ ਬਸ ਦੁੱਧ ਵੀ ਗਰਮ ਹੋ ਗਿਆ ਆਪਣਾ ਤੇ ਹੁਣ ਮਿੱਠਾ ਪਾ ਦਾਂਗੇ। ਭੈਣਾਂ ਆਖ ਦਿੰਦੀਆਂ, ਕਹਿੰਦੀਆਂ ਦੀਦੀ ਖੰਡ ਨਾ ਤੁਸੀਂ ਪਾਇਆ ਕਰੋ, ਸ਼ੱਕਰ ਪਾ ਲਿਆ ਕਰੋ। ਸ਼ੱਕਰ ਦੀਦੀ ਸਾਡੇ ਖਾਂਦੇ ਨਹੀਂ, ਪੀਂਦੇ ਨਹੀਂ ਦੁੱਧ ਦੇ ਵਿੱਚ ਸ਼ੱਕਰ ਪਾ ਤਾਂ ਲੱਗੇ ਹੈ।
ਹੂੰ।
ਪੀਣੀ ਨਹੀਂ ਆਪਣੇ ਸ਼ੱਕਰ ਦੁੱਧ ਦੇ ਵਿੱਚ।
ਹੂੰ।
ਤੇ ਡੈਡੀ ਨੂੰ ਸ਼ੱਕਰ ਪਾ ਲਈ ਆ, ਪਈ ਹੈ ਸ਼ੱਕਰ।
ਡੈਡੀ ਕਹਿੰਦਾ ਨਹੀਂ।
ਨਹੀਂ ਪੀਂਦੇ ਨਹੀਂ ਆਪਣੇ ਸ਼ੱਕਰ, ਖੰਡ ਹੀ ਪੀਂਦੇ ਜੀ ਸਾਡੇ। ਉਹ ਤਾਂ ਖੰਡ ਦਾ ਪਤਾ ਜੀ ਮਾੜੀ ਹੁੰਦੀ ਆ ਹਨਾ, ਖੰਡ ਕੋਈ ਚੰਗੀ ਥੋੜੀ ਹੁੰਦੀ ਆ। ਗਰਮੀ ਕੀ ਹੈ ਜੀ, ਦੁਬਾਰੇ ਸੌਂ ਉਹ ਕਰਤਾ ਜਿਵੇਂ ਸਾਉਣ ਭਾਦੋਂ ਨਹੀਂ ਹੁੰਦਾ, ਜੋ ਚਿਪ ਚਿਪਾ ਹੁੰਦਾ ਹਨਾ, ਸਕੂਲ 'ਚ ਵੀ ਆਉਂਦਾ ਸੀ ਪਸੀਨਾ, ਉਹੀ ਪੱਖਿਆਂ ਥੱਲੇ ਵੀ ਪਸੀਨਾ ਆਈ ਜਾਂਦਾ ਜਮਾ, ਜਿਵੇਂ ਸਾਉਣ ਭਾਦੋਂ ਹੁੰਦਾ ਉਹੀ ਹਾਲ ਹੋ ਗਿਆ ਫੇਰ ਸਾਉਣ ਭਾਦੋਂ ਵਾਲਾ।
ਹੂੰ।
ਘਰ ਦੇ ਇੱਕ ਜਣੇ ਨਾਲ ਹੀ ਜੀ ਕਿੰਨਾ ਕੰਮ ਆ ਵੀ ਫਰਕ ਪੈ ਜਾਂਦਾ ਹਨਾ, ਘਰੇ ਸੁੰਨ ਜੀ ਹੋ ਜਾਂਦੀ ਹੈ ਨਾ ਭਾਪੇ ਤੋਂ ਬਿਨਾਂ ਵੀ। ਭਾਂਡੇ ਟੀਂਡੇ ਵੀ ਥੋੜੇ ਹੁੰਦੇ ਆ, ਡੈਡੀ ਸਾਡੇ ਪਾਣੀ ਪੂਣੀ ਪੀਂਦੇ ਆ ਨਾ ਜਦੋਂ ਗਲਾਸ ਗਲੂਸ ਜੇ, ਤੇ ਜਿਵੇਂ ਖੇਤ ਰੋਟੀ ਜਾਂਦੀ ਆ ਡੋਲਣੀਆਂ ਤੇ ਆਪਣੇ ਟੀਫਨ ਟੂਫਨ ਹੋ ਗਏ, ਭਾਂਡੇ ਵੀ ਥੋੜੇ ਹੁੰਦੇ ਡੈਡੀ ਤੋਂ ਬਿਨਾਂ, ਚਾਹ ਵੀ ਥੋੜੀ ਹੁੰਦੀ ਹੈ, ਦੁੱਧ ਵੀ ਗਰਮ, ਰੋਟੀਆਂ। ਆਟਾ ਤੁਹਾਨੂੰ ਮੈਂ ਦਿਖਾਉਣੀ, ਇੰਨਾ ਕੀ ਆਟਾ ਗੁੱਝਦਾ ਜੀ ਥੋੜਾ ਜਿਹਾ, ਡੈਡੀ ਹੁੰਦੇ ਅੱਗੇ ਕਿੰਨਾ ਆਟਾ ਗੁੱਝਦਾ ਵੀ ਇੱਕ ਜਣੇ ਨਾਲ ਜੀ ਦੇ ਨਾਲ ਘਰ ਦੇ ਨਾਲ ਕਿੰਨਾ ਜ਼ਿਆਦਾ ਫਰਕ ਪੈ ਜਾਂਦਾ ਹਨਾ। ਤੇ ਚਲੋ ਜੀ ਡੈਡੀ ਹੁਣ ਆਪਣੇ ਹਜੇ 3-4 ਦਿਨ ਹੋਰ ਨਹੀਂ ਹਨਾ ਜੀ।
4 ਦਿਨਾਂ ਦਾ ਗਿਆ, ਤੀਜਾ ਦਿਨ ਹੋ ਗਿਆ ਅੱਜ।
ਜਸ਼ਨ ਉਂਗਲਾਂ ਦੇ ਤਾਂ ਗਿਣੀ ਜਾਂਦਾ ਪਾਪਾ ਕਿੱਥੇ ਆਊਗਾ, ਪਾਪਾ ਕਿੱਥੇ ਆਊਗਾ।
ਹੂੰ। ਫਿਰ ਹਮ ਝੋਨਾ ਵੱਢेंगे।
ਝੋਨਾ ਵੱਢੇਗਾ, ਝੋਨਾ ਆਊਗਾ ਫੇਰ ਹੀ ਵੱਢੇਗਾ ਕਿ ਪਾਪਾ ਆ ਗਿਆ ਉਹਦੀ ਲੱਗ ਜਾ ਕੱਚਾ ਵੱਢਣ।
ਅਰੇ।
ਲਓ ਜੀ ਆਪਾਂ ਲੱਗ ਗਏ ਰੋਟੀਆਂ ਤੇ ਹੋਰ ਹੀ ਹੋਇਆ ਖੱਟਾ ਖੱਟਾ ਯਾਰ, ਰੱਬ ਪਤਾ ਨਹੀਂ ਲੱਗਦਾ ਤੈਨੂੰ ਖੱਟਾ ਖੱਟਾ ਜਿਹਾ ਚਾਨਣ ਜਿਹਾ ਹੁੰਦਾ ਇੱਧਰ ਦੇਖ ਕੇ ਖੱਟਾ ਖੱਟਾ
ਹੂੰ। ਆ ਬੱਦਲ ਆ ਅੰਮੀ।
ਬੱਦਲ ਹੈ, ਬੁਰਾ ਹਾਲ ਕਰ ਰੱਖਿਆ ਆਪਣੇ ਦਾ, ਆਏ ਗਰਮੈਸ਼ ਤੇ ਬੱਦਲ ਉਧਰੋਂ ਤੇ ਕਿਵੇਂ ਹੋ ਗਿਆ ਨਾ, ਕਿਵੇਂ ਗੁੰਮ ਜਿਹਾ ਪਤਾ ਨਹੀਂ ਕਿਵੇਂ ਇੱਧਰਲੇ ਪਾਸੇ ਹੋਰ ਹੀ ਧੁੰਦਲਾ ਧੁੰਦਲਾ ਜਿਹਾ। ਲਓ ਜੀ ਬਸ ਆਪਾਂ ਹੋਰ ਨਹੀਂ ਆਵੇ।
ਨਾ ਹੀ ਆਵੇ ਹੁਣ ਤਾਂ।
ਪਹਿਲਾਂ ਮਸਾਂ ਹੱਥ ਬੰਨ ਬੰਨ ਕੇ ਅਰਦਾਸਾਂ ਕਰ ਕਰ ਕੇ ਹਟਾਇਆ ਸੀਗਾ। ਹੁਣ ਫੇਰ ਆ ਮੱਖੀਆਂ ਦਾ ਟਾਈਮ ਨਹੀਂ ਹੋਇਆ ਘਰੇ ਜਾਣ ਦਾ। ਲਓ ਜੀ ਬਸ ਆਪਾਂ ਲੱਗ ਗਏ ਆ ਰੋਟੀ ਤੇ ਪਤਾ ਨਹੀਂ ਅੱਜ ਤੱਕ ਕਿੰਨੇ ਕੁ ਟਾਈਮ ਦੀ ਵੀਡੀਓ ਬਣੀ ਹੈ, ਕਿਵੇਂ ਕੁਛ ਬਣੀ ਹੈ, ਤੇ ਤੁਹਾਡੇ ਨਾਲ ਆਪਾਂ ਜਿੰਨੇ ਕੁ ਹੋ ਸਕੇ ਕੰਮ ਧੰਦੇ ਕਰਦੇ ਸ਼ੇਅਰ। ਤੇ ਆ ਲਾਈਟ ਹੀ ਛੱਡ ਦੇ ਪੁੱਤ ਬਸ, ਹੁਣ ਤਾਂ ਬਸ ਜਮਾ ਮੈਂ ਰੋਟੀ ਪਵਾਉਂਦੇ ਪਵਾਉਂਦੇ ਜਮਾ ਹਨੇਰਾ ਹੋ ਜਾਊਗਾ, ਕੁਛ ਨਹੀਂ ਦੱਸਣਾ। ਤੇ ਇਹਦਾ ਡੈਡੀ ਹਜੇ ਪਾਣੀ ਲਾਈ ਜਾਂਦਾ, ਹਜੇ ਦੁੱਧ ਪਾ ਕੇ ਆਉਣਾ ਉਹਨਾਂ ਨੇ। 7 ਵਜੇ ਜਾਊਗੀ ਲਾਈਟ, ਮੋਟਰ ਇੱਕ ਹੋਰ ਛੱਡ ਰੱਖੀ ਹੈ।
ਨਰਮੇ ਨੂੰ ਲਾਈ ਜਾਂਦੇ ਸੀਗੇ ਜੀ ਪਾਣੀ, ਫਿਰ ਜਿਹੜੇ ਟਿੰਡੇ ਜਿਹੇ ਲੱਗ ਰਹੇ ਆ ਉਹ ਖਿੜ ਜਾਣਗੇ ਸਵਾਰ ਕੇ, ਹਨਾ ਜਸ਼ਨ?
ਦੀਵਾਲੀ ਤੋਂ ਪਹਿਲਾਂ ਚੁੱਕ ਲਾਂਗੇ।
ਪਤਾ ਨਹੀਂ ਚੁਗਿਆ ਜਾਊਗਾ ਤਾਂ ਚੁੱਕ ਲਾਂਗੇ, ਨਹੀਂ ਮਗਰੋਂ ਚੁੱਕ ਦਾਂਗੇ। ਚਾਰ ਕਿੰਨੇ ਕੁ ਦਿਨਾਂ ਦਾ ਹੈਗਾ, 4-5 ਦਿਨਾਂ ਦਾ ਨਰਮਾ। ਤੇ ਇੱਕ ਆਪਣਾ ਤੁਸੀਂ ਜਾਣਦੇ ਹੋ ਜੀ ਸਾਰੇ ਕਲਾਕਾਰ ਹਨਾ, ਰਾਜਵੀਰ ਜਵੰਦਾ ਵੀਰਾ, ਤੇ ਕੱਲ ਉਹਦਾ ਐਕਸੀਡੈਂਟ ਹੋਇਆ ਸੀ, ਜਿਵੇਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਤੇ ਉਹ ਕਹਿੰਦੇ ਅੱਜ ਖਬਰਾਂ ਸੁਣੀਆਂ ਠੀਕ ਆ ਸੱਚੀ। ਉਹ ਜਦੋਂ ਆਏ ਸਾਰਾ ਕੁਝ ਸੁਣਿਆ ਨਾ, ਸਿੱਧੂ ਮੂਸੇ ਵਾਲਾ ਯਾਦ ਆ ਗਿਆ, ਲੱਗੇ ਵੀ ਉਹ ਵੀ ਆਏ ਜੇ ਨਾ ਹੋ ਜੇ ਹਨਾ, ਤੇ ਸਾਰਾ ਕੁਝ ਹੋਰ ਹੀ ਲੱਗੇ ਸਾਰਿਆਂ ਨੂੰ। ਮੈਂ ਤੇ ਜਸ਼ਨ ਤਾਂ ਹੀ ਕਰੀ ਜਾ ਕਿ ਮੰਮੀ, ਮੈਨੂੰ ਜਸ਼ਨ ਵੀ ਕਹਿ ਰਹੇ ਮੰਮੀ ਦੇਖ ਨਾ ਕੋਈ ਹੋਰ ਕਿਸੇ ਨੇ ਕੁਝ ਪੋਸਟ ਪਾਈ ਆਏ ਕਿਹਾ ਵੀ ਠੀਕ ਹੈ। ਫਿਰ ਜਦੋਂ ਉਹਨੇ ਆਪਣਾ ਜਿਹੜਾ ਬਾਈ ਰੇਸ਼ਨ ਅਨਮੋਲ ਹੈ, ਉਹਨੇ ਦੱਸਿਆ, ਕਹਿੰਦਾ ਮੈਂ ਮਿਲ ਕੇ ਆਇਆ, ਠੀਕ ਹੈ। ਕਹਿੰਦੇ ਐਵੇਂ ਅਫਵਾਹਾਂ ਜਿਹੜੇ ਲੋਕ ਫੈਲਾਈ ਜਾਂਦੇ ਆ ਉਹਨਾਂ ਤੇ ਨਾ ਯਕੀਨ ਕਰੋ। ਬਾਕੀ ਜਿਹੜੇ ਅਫਵਾਹਾਂ ਫੈਲਾਉਂਦੇ ਆ ਚੀਜ਼ਾਂ ਹੋ ਹਨਾ, ਵਿਚਾਰੇ ਨੂੰ ਆਪ ਲਿਖੀ ਜਾਂਦੇ ਆ ਵੀ RIP ਵੀ ਹਨਾ, ਤੇ ਐਂ ਗਲਤ ਗੱਲ ਹੈ ਹਨਾ, ਵੀ ਇਹੋ ਜਿਹੇ ਪਤਾ ਨਹੀਂ ਕਿਉਂ ਆ ਲੋਕ ਵੀ ਇੱਕ ਵਿਊ ਲੈਣ ਦੇ ਮਾਰੇ ਹਨਾ, ਤੇ ਵਿਚਾਰੇ ਨੂੰ ਉਹ ਕਰੀ ਜਾਂਦੇ ਵੀ ਉਹ ਐਂ ਤਾਂ ਦੇਖ ਲਓ ਵੀ ਉਹਦਾ ਵੀ ਪਰਿਵਾਰ ਆ ਹਨਾ, ਉਹ ਜਦੋਂ ਦੇਖਦੇ ਹੋਣਗੇ ਪੋਸਟਾਂ ਕੀ ਬੀਤਦੀ ਹੋਊਗੀ ਉਹਨਾਂ ਤੇ, ਲੋਕਾਂ ਦਾ ਵੀ ਸਹੀ ਪਿਆ। ਤੇ ਬਾਕੀ ਜੀ ਕਿ ਠੀਕ ਹੋ ਜਾਊਗਾ ਵਿਚਾਰਾ ਵੀਰਾ, ਮਹੀਨੇ ਦੇ ਵਿੱਚ ਵਿੱਚ ਪੂਰਾ ਰਿਕਵਰ ਹੋ ਜਾਊਗਾ, ਵਧੀਆ ਹੋ ਜਾਊਗਾ ਸਹੀ। ਤੇ ਚਲੋ ਵਾਹਿਗੁਰੂ ਦੀ ਕਿਰਪਾ ਹੈ ਵੀ ਠੀਕ ਹੈ, ਕਹਿੰਦੇ ਆ ਵਧੀਆ ਵੀ ਆਪਦੀ ਧੜਕਣ ਚੱਲ ਪਈ, BP normal ਹੋ ਗਿਆ, ਸਹੀ ਆ, ਹੋ ਜਾਊਗਾ ਸਹੀ। ਤੇ ਚਲੋ ਵਧੀਆ ਗੱਲ ਆ ਹਨਾ। ਤੇ ਖਾ ਲਓ ਜੀ ਸਾਰੇ YouTube family ਰੋਟੀ ਕੱਦੂ ਦੀ ਦਾਲ ਦੇ ਨਾਲ, ਸਬਜ਼ੀ ਨਾਲ।
ਕੱਦੂ ਦੀ ਵੀ ਹੁਣ ਹੋਰ ਜਿਹੀ ਲੱਗਣ ਲੱਗ ਗਈ।
ਹੋਰ ਫਿਰ ਆਈ ਹੋਰ ਕਾਹਦੀ ਹੈ ਫਿਰ ਆਹੀ ਸਬਜ਼ੀ। ਚਲੋ ਜੀ ਐਂਡ ਕਰਦੇ ਹਾਂ ਆਪਾਂ ਵੀਡੀਓ, ਜਸਟ ਲੈਟ ਛੱਡ ਪਹਿਲਾਂ ਤਾਂ। ਚਲੋ ਜੀ ਇਸ ਦੇ ਨਾਲ ਆਪਾਂ ਅੱਜ ਵਾਲੀ ਵੀਡੀਓ ਦਾ ਕਰਦੇ ਆ ਇੱਥੇ ਐਂਡ। ਮਿਲਦੇ ਆ ਤੁਹਾਨੂੰ ਕੱਲ ਨੂੰ ਕਿਸੇ ਨਵੇਂ ਵਲੌਗ ਦੇ ਨਾਲ। ਤੇ ਜਿਹੜੇ ਭੈਣ ਭਰਾ ਨਵੇਂ ਹੁੰਦੇ ਆ ਚੈਨਲ ਨੂੰ ਕਰ ਲਿਆ ਕਰੋ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਜੀ ਫੁੱਲ ਵਾਚ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।